ਇਹ ਹੈ ਦੁਨੀਆ ਦਾ ਸਭ ਤੋਂ ਮਹਿੰਗਾ ਕੀੜਾ, ਕੀਮਤ 75 ਲੱਖ ਰੁਪਏ। ਰਾਤੋਂ ਰਾਤ ਬਦਲ ਕੇ ਰੱਖ ਦਵੇਗਾ ਤੁਹਾਡੀ ਵੀ ਜ਼ਿੰਦਗੀ। ਤੁਸੀਂ ਵੀ ਦੇਖੋ ਕਿਵੇਂ ਨਜ਼ਰ ਆਉਂਦਾ ਹੈ ਇਹ ਕੀੜਾ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਅਜਬ ਗਜਬ ਪ੍ਰੋਗਰਾਮ ਦੇ ਵਿੱਚ। ਵੈਸੇ ਤਾਂ ਇਸ ਦੁਨੀਆ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਰਹੱਸ ਬਣ ਕੇ ਰਹਿ ਗਈਆਂ, ਜੋ ਬਹੁਤ ਹੀ ਅਜੀਬੋ-ਗਰੀਬ ਨਜ਼ਰ ਆਉਂਦੀਆਂ ਤੇ ਸੁਣਨ ਦੇ ਵਿੱਚ ਵੀ ਬਹੁਤ ਹੀ ਕਮਾਲ ਦੀਆਂ ਹੁੰਦੀਆਂ। ਤੇ ਅੱਜ ਇੱਕ ਅਜਿਹੇ ਕੀੜੇ ਦੇ ਬਾਰੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਜਿਸ ਦੀ ਕੀਮਤ 75 ਲੱਖ ਰੁਪਏ। ਤੁਸੀਂ ਸੋਚੋਗੇ ਭਲਾ ਕੀੜੇ ਦੀ ਕੀਮਤ 75 ਲੱਖ ਰੁਪਏ ਕਿਵੇਂ ਹੋ ਸਕਦੀ ਹੈ? ਜੇਕਰ ਹੋਵੇਗੀ ਵੀ ਤਾਂ ਲੋਕ ਇਸ ਨੂੰ ਖਰੀਦਣਾ ਕਿਉਂ ਪਸੰਦ ਕਰਨਗੇ? ਕੀ ਹੈ ਖਾਸੀਅਤ ਇਸ ਕੀੜੇ ਦੀ ਜਿਸ ਕਰਕੇ ਲੋਕ ਇਸ ਨੂੰ ਖਰੀਦਣ ਦੇ ਲਈ ਪੂਰੇ 75 ਲੱਖ ਰੁਪਏ ਦੇਣਗੇ? ਸੋਚਣ ਦੇ ਵਿੱਚ ਤਾਂ ਅਜੀਬ ਲੱਗਦਾ ਹੈ ਕਿ ਕੀੜੇ ਦੀ ਕੀਮਤ ਇੰਨੀ ਕਿਉਂ ਹੋਏਗੀ, ਕੀ ਹੈ ਇਸ ਦੇ ਵਿੱਚ ਖਾਸ? ਆਓ ਜਾਣ ਲੈਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਕੀੜਾ ਹੈ stag beetle. Stag beetle ਦੁਨੀਆ ਦੇ ਸਭ ਤੋਂ ਮਹਿੰਗੇ ਕੀੜਿਆਂ ਦੇ ਵਿੱਚੋਂ ਇੱਕ ਹੈ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ stag beetle ਦੇ ਵਿੱਚ ਅਜਿਹਾ ਕੀ ਹੈ ਜੋ ਇਸ ਨੂੰ ਖਾਸ ਬਣਾਉਂਦਾ ਹੈ। Stag beetle ਧਰਤੀ ਤੇ ਸਭ ਤੋਂ ਦੁਰਲੱਭ ਕਿਸਮਾਂ ਦੇ ਵਿੱਚੋਂ ਇੱਕ ਹੈ। Stag beetle ਰਾਤੋਂ ਰਾਤ ਲੋਕਾਂ ਦੀ ਕਿਸਮਤ ਬਦਲ ਦਿੰਦਾ ਹੈ, ਇਸ ਲਈ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਕੀਟ ਹੈ। ਇਹ ਚੰਗੀ ਕਿਸਮਤ ਦੇ ਲਈ ਗਰਦਨ ਦੇ ਆਲੇ ਦੁਆਲੇ ਇੱਕ ਤਾਜੀ ਵਜੋਂ ਪਹਿਨਿਆ ਜਾਂਦਾ ਹੈ। Stag beetle ਦਾ ਸਾਰਾ ਜੀਵਨ ਸੜੀ ਹੋਈ ਲੱਕੜ ਤੇ ਨਿਰਭਰ ਕਰਦਾ ਹੈ। ਇਸ ਦੀ ਪਛਾਣ ਮੁੱਖ ਤੌਰ ਤੇ ਇਸ ਦੇ ਕਾਲੇ ਚਮਕਦਾਰ ਸਿਰ ਤੋਂ ਨਿਕਲਣ ਵਾਲੇ ਸਿੰਗਾਂ ਦੁਆਰਾ ਕੀਤੀ ਜਾਂਦੀ ਹੈ। ਇੱਕ ਰਿਪੋਰਟ ਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ stag beetle ਕੀੜੇ ਮਕੌੜਿਆਂ ਦੀ ਲੁਪਤ ਹੋ ਰਹੀ ਪ੍ਰਜਾਤੀ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹਨਾਂ ਦੀ ਕੀਮਤ 75 ਲੱਖ ਰੁਪਏ ਤੱਕ ਦੱਸੀ ਜਾ ਰਹੀ ਹੈ। beetle ਸਪੀਸੀਜ਼ ਤੇ ਨਿਰਭਰ ਕਰਦੀਆਂ ਇਹ ਹਰੇ, ਗੂੜੇ ਭੂਰੇ, ਸਲੇਟੀ, ਲਾਲ ਭੂਰੇ ਜਾਂ ਕਾਲੇ ਵੀ ਹੋ ਸਕਦੇ ਹੈ। ਉਹ ਯਕੀਨੀ ਤੌਰ ਤੇ ਇੱਕ ਡਰਾਉਣੀ ਦਿੱਖ ਰੱਖਦੇ ਨੇ, ਪਰ ਇਹ ਮਨੁੱਖਾਂ ਅਤੇ ਹੋਰ ਜਾਨਵਰਾਂ ਦੇ ਲਈ ਨੁਕਸਾਨਦੇਹ ਨਹੀਂ ਹੈ। ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਹੋਵੇਗਾ ਕਿ ਬੀਟਲਾਂ ਦੀਆਂ 1200 ਕਿਸਮਾਂ ਦਾ ਇੱਕ ਪਰਿਵਾਰ ਹੈ। Stag beetles ਲਾਈਕੈਨੀਡੇ ਪਰਿਵਾਰ ਦੇ ਵਿੱਚ ਬੀਟਲਾਂ ਦੀਆਂ ਲਗਭਗ 1200 ਕਿਸਮਾਂ ਦਾ ਇੱਕ ਪਰਿਵਾਰ ਹੈ। ਬਹੁਤ ਸਾਰੇ ਯੂਰਪ ਦੇ ਵਿੱਚ ਆਮ ਤੌਰ ਤੇ ਇੱਕ ਜਾਣੀ ਪਛਾਣੀ ਪ੍ਰਜਾਤੀ ਲਿਊਸੀਨਸ ਸਰਵਸ ਹੈ, ਜਿਨ੍ਹਾਂ ਦੇ ਜਬਾੜੇ ਲੰਬੇ ਹੁੰਦੇ ਆ ਜੋ ਹਿਰਨ ਦੇ ਸਿੰਗਾਂ ਵਰਗੇ ਹੁੰਦੇ ਆ। ਅੰਗਰੇਜ਼ੀ ਦੇ ਵਿੱਚ ਹਿਰਨ ਨੂੰ ਸਟੈਗ ਕਿਹਾ ਜਾਂਦਾ ਹੈ, ਇਸ ਲਈ ਇਸ ਦੀਆਂ ਵਿਸ਼ੇਸ਼ਤਾਵਾਂ ਦੇ ਕਾਰਨ ਇਸ beetle ਦਾ ਨਾਮ stag beetle ਵਜੋਂ ਪ੍ਰਸਿੱਧ ਹੈ। ਇੱਕ ਰਿਪੋਰਟ ਦੇ ਵਿੱਚ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਯੂਰਪੀ ਦੇਸ਼ਾਂ ਦੇ ਵਿੱਚ ਇਸ ਨੂੰ ਮਰਿਆ ਹੋਇਆ ਕੀੜਾ ਮੰਨਿਆ ਜਾਂਦਾ ਹੈ ਅਤੇ ਲੋਕ ਮਰੇ ਹੋਏ ਕੀੜੇ ਦੇ ਹਾਰ ਗਲਿਆਂ ਦੇ ਵਿੱਚ ਪਾਉਂਦੇ ਆ। ਇਸ ਕੀੜੇ ਨੂੰ ਲੁਕਾਨੀਆ ਇਟਲੀ ਦੇ ਵਿੱਚ ਤਾਜ਼ੀ ਵਜੋਂ ਵਰਤਿਆ ਜਾਂਦਾ ਹੈ। ਇਸ ਨੂੰ ਚੰਗੀ ਕਿਸਮਤ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਹਨਾਂ ਕੀੜਿਆਂ ਦਾ ਭਾਰ 2 ਤੋਂ 6 ਗ੍ਰਾਮ ਹੁੰਦਾ ਹੈ। ਉਹਨਾਂ ਦੀ ਔਸਤ ਉਮਰ 3 ਤੋਂ 7 ਸਾਲ ਹੈ, ਜਿੱਥੇ ਮੇਲ ਕੀੜੇ 35 ਤੋਂ 75 ਮਿਲੀਮੀਟਰ ਲੰਬੇ ਹੁੰਦੇ ਆ। ਜੇ ਅਸੀਂ ਮਾਦਾ ਕੀੜਿਆਂ ਬਾਰੇ ਗੱਲ ਕਰੀਏ ਤਾਂ ਉਹ 30 ਤੋਂ 50 ਮਿਲੀਮੀਟਰ ਤੱਕ ਲੰਬੇ ਹੁੰਦੇ ਆ। ਸੋ ਦੋਸਤੋ, ਦੁਨੀਆ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਬਾਰੇ ਨਾ ਤਾਂ ਅਸੀਂ ਕਦੇ ਸੁਣਿਆ, ਨਾ ਅਸੀਂ ਕਦੇ ਉਹਨਾਂ ਨੂੰ ਦੇਖਿਆ, ਤੇ ਉਹਨਾਂ ਦੇ ਵਿੱਚੋਂ ਹੀ ਕੁਝ ਅਜਿਹੀਆਂ ਪ੍ਰਜਾਤੀਆਂ ਨੇ, ਕੁਝ ਅਜਿਹੇ ਕੀੜੇ ਮਕੌੜੇ ਨੇ ਜਿਨ੍ਹਾਂ ਬਾਰੇ ਅਸੀਂ ਕਦੇ ਸੁਣਿਆ ਹੀ ਨਹੀਂ, ਜਿਵੇਂ stag beetle, ਜਿਸ ਬਾਰੇ ਸ਼ਾਇਦ ਬਹੁਤ ਘੱਟ ਲੋਕਾਂ ਨੇ ਸੁਣਿਆ ਹੋਵੇਗਾ, ਤੇ ਇਸ ਦੀ ਕੀਮਤ ਸੁਣ ਕੇ ਤਾਂ ਹਰ ਕਿਸੇ ਦੇ ਹੋਸ਼ ਉੱਡ ਜਾਣਗੇ। ਅੱਜ ਦਾ ਇਹ ਅਜਬ ਗਜਬ ਪ੍ਰੋਗਰਾਮ ਅਗਰ ਤੁਹਾਨੂੰ ਚੰਗਾ ਲੱਗਿਆ ਹੈ, ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਤੁਸੀਂ ਅਜਿਹੀ ਹੋਰ ਜਾਣਕਾਰੀ ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।